ਕਿੱਥੇ ਤੱਕ ਖੱਜਲ ਹੋਏ ਅਸੀਂ। ਅਸੀਂ ਤਾਂ ਇੱਦਾਂ ਦੇ ਕੰਮ ਹੀ ਨਹੀਂ ਅਸੀਂ ਕਰਨੇ ਚਾਹੁੰਦੇ ਜਿੱਥੇ ਤੱਕ ਸਾਨੂੰ ਪਹੁੰਚਾਇਆ ਅੱਜ। ਅਸੀਂ ਤਾਂ ਆਪਣੀ ਮਿਹਨਤ ਮਜ਼ਦੂਰੀ ਕਰਦੇ ਹਾਂ, ਆਪਣੀ ਨਰੇਗਾ ਦਾ ਕੰਮ ਕਰਕੇ ਮੈਂ ਆਪਣੇ ਬੱਚਿਆਂ ਦੀ ਪਾਲਣਾ ਕਰਦੀ ਹਾਂ। ਇੱਥੇ ਤੱਕ ਸਾਨੂੰ ਧੱਕੇ ਮਾਰਦੇ। ਸੰਪਰਕ ਤੋਂ ਦੀਸ਼ੋ ਆ, ਵਿਧਵਾ ਜਵਾਨੀ ਜਨਾਨੀ ਆ, ਘਰ ਵਾਲਾ ਮੇਰਾ ਮੁੱਕਾ ਆ। ਮੈਂ ਇੱਕ ਆਪਣੀ ਮਜਬੂਰੀ ਦੀ ਖਾਤਰ ਮੈਂ ਥਾਂ ਵੇਚਿਆ ਸੀ, ਬਿਆਨਾ ਕਰਵਾਇਆ ਸੀ। ਉਹ ਬਿਆਨੇ ਦੇ ਕਾਰਨ ਮੇਰਾ ਕਬਜ਼ਾ ਸੀ। ਮੈਂ ਉੱਥੇ ਤੂੜੀ ਪਾਉਣ ਲੱਗੀ ਆ ਅਤੇ ਮੈਂ ਜਿਸ ਵੇਲੇ ਜਿੰਦਾ ਖੋਲ੍ਹਿਆ, ਮੁੰਡਿਆਂ ਨੇ, ਉਹਦੇ ਪੋਤਰਿਆਂ ਨੇ ਆਣ ਕੇ ਜਿੰਦਾ ਲਾ ਦਿੱਤਾ। ਪੋਤਿਆਂ ਨਾਲ ਸਾਡਾ ਕੋਈ ਬਿਆਨੇ ਦੀ ਗੱਲਬਾਤ ਨਹੀਂ, ਉਹਨਾਂ ਦੇ ਬਾਬੇ ਨਾਲ ਸੀਗੀ। ਉਹ ਕਰਨ ਸਾਡੇ ਨਾਲ ਚਾਹੇ ਨਾ ਕਰਨ। ਪੋਤਿਆਂ ਨੇ ਆਣ ਕੇ ਜਿੰਦਾ ਉੱਤੇ ਦੀ ਲਾ ਦਿੱਤਾ। ਮੈਂ ਉਹ ਜਿੰਦਾ ਭੰਨ ਲਿਆ, ਉਹਨੇ ਫੇਰ ਲਾ ਦਿੱਤਾ। ਫਿਰ ਜਦੋਂ ਅਸੀਂ ਕੰਧ ਭੰਨ ਕੇ ਤੂੜੀ ਪਾਈ, ਦੂਸਰੇ ਦਿਨ ਉਹਨੇ ਮੁੰਡਿਆਂ ਨੇ ਮੇਰੀ ਕੁੜੀ ਦੀ ਕੁੱਟਮਾਰ ਕੀਤੀ। ਇਸ ਕਰਕੇ ਸਾਨੂੰ ਅੱਜ ਤੱਕ ਮੈਨੂੰ ਕੋਈ ਨਿਆਂ ਨਹੀਂ ਮਿਲਿਆ। ਸਾਨੂੰ ਉਹਦੇ ਪੋਤੇ ਧਮਕੀਆਂ ਦਿੰਦੇ ਸੀ, ਕਹਿੰਦੇ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ, ਇਹ ਸਾਡਾ ਕਬਜ਼ਾ ਆ। ਉਹਨਾਂ ਦਾ ਕੋਈ ਕਬਜ਼ਾ ਨਹੀਂ ਸੀਗਾ ਉੱਥੇ। ਬਾਅਦ ਵਿੱਚ ਜਦੋਂ ਮੇਰੀ ਬੇਟੀ ਦਾਖਲ ਕੀਤੀ ਆ, ਦਾਖਲ ਕੀਤੀ, ਉਹਦੇ ਐਕਸਰੇ ਵਗੈਰਾ ਸਭ ਕੁਛ ਹੋਇਆ। ਸਾਡੀ ਅੱਜ ਤੱਕ ਬਿਆਨ ਹੋਏ ਗੁੱਡੀ ਦੇ, ਸਾਡੀ ਅੱਜ ਤੱਕ ਉੱਥੇ ਕੋਈ ਸੁਣਵਾਈ ਨਹੀਂ ਕੀਤੀ। ਥਾਣੇਦਾਰ ਦੁਬਾਰਾ ਉਹਨਾਂ ਦੀ ਗੱਲ ਕਰਦਾ, ਕਹਿੰਦਾ ਮੈਂ ਤੁਹਾਤੇ 750 ਦਾ ਪਰਚਾ ਕਰਵਾ ਦੂੰਗਾ ਦੋਨਾਂ ਧਿਰਾਂ 'ਤੇ। ਸਾਨੂੰ ਇਹ ਨਿਆਂ ਹੋਣਾ ਚਾਹੀਦਾ, ਮਿਲਣਾ ਚਾਹੀਦਾ ਹੈ। ਜੇ ਪੁਲਿਸ ਨੇ ਸਾਡੀ ਅੱਜ ਕਾਨੂੰਨੀ ਕਾਰਵਾਈ ਨਹੀਂ ਕੀਤੀ, ਅਸੀਂ ਕੱਲ੍ਹ ਨੂੰ ਬਿਲਗੇ ਥਾਣੇ ਵਿੱਚ ਧਰਨਾ ਦੇਵਾਂਗੇ। ਥਾਣੇਦਾਰ ਦੀਆਂ ਸਾਡੇ ਕੋਲ ਰਿਕਾਰਡਿੰਗਾਂ ਹੈਗੀਆਂ, ਸਾਨੂੰ ਕੁਛ ਕਹਿੰਦਾ, ਉਹਨਾਂ ਨੂੰ ਕੁਛ ਕਹਿੰਦਾ ਆ।